ਇੱਕ ਅਕਤੂਬਰ ਨੂੰ ਪ੍ਰਧਾਨ ਮੰਤਰੀ ਨੇ ਇੱਕ ਡਾਕ ਟਿਕਟ ਤੇ ਸੌ ਰੁਪਏ ਦਾ ਸਿੱਕਾ ਜਾਰੀ ਕੀਤਾ ਤੇ ਉਹ ਆਰਐਸਐਸ ਨੂੰ ਸਮਰਪਿਤ ਕਰਤਾ, ਕਿਉਂਕਿ ਆਰਐਸਐਸ ਦੇ ਸੌ ਸਾਲ ਪੂਰੇ ਹੋ ਗਏ ਆ। ਪ੍ਰਧਾਨ ਮੰਤਰੀ ਤੇ ਆਰਐਸਐਸ ਦਾ ਪੂਰਾ ਅਮਲਾ ਫੈਲਾ ਪੂਰੇ ਸਰਗਰਮ ਤਰੀਕੇ ਨਾਲ ਉਹ ਮਨਾ ਰਹੇ ਆ। ਦੁਸਹਿਰੇ ਵਾਲੇ ਦਿਨ ਉੱਨੀ ਸੌ ਪੱਚੀ ਨੂੰ ਆਰਐਸਐਸ ਦੀ ਸਥਾਪਨਾ ਹੁੰਦੀ ਹੈ। ਮੈਂ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦਾ ਕਿ ਅਗਰ ਤੁਸੀਂ ਸਿੱਕਾ ਸਮਰਪਿਤ ਕਰਨਾ ਹੀ ਸੀ ਤਾਂ ਸੱਠ ਰੁਪਏ ਦਾ ਕਰ ਦਿੰਦੇ, ਕਿਉਂਕਿ ਸੁਣਿਆ ਸਵਰਕਰ ਸਾਹਿਬ ਸੱਠ ਰੁਪਏ ਪੈਨਸ਼ਨ ਲੈਂਦੇ ਸੀਗੇ, ਤੇ ਇਹ ਰੁਪਈਏ 'ਚ ਕਿਉਂ ਕਰਨਾ ਸੀਗੇ, ਪੌਂਡ ਸਟਰਲਿੰਗ 'ਚ ਕਰ ਦਿੰਦੇ। ਸਾਰੀ ਉਮਰ ਸੇਵਾ ਕੀਤੀ ਹੈ ਵਿਚਾਰਿਆਂ ਦੀ। ਪਿੱਛੇ ਭਾਰਤ ਮਾਤਾ ਦੀ ਫੋਟੋ ਕਿਉਂ ਲਵਾਈ, ਵਿਕਟੋਰੀਆ ਕੁਈਨ ਦੀ ਲਵਾ ਦਿੰਦੇ। ਕਿੰਨੀ ਵਿਚਾਰਿਆਂ ਨੇ ਮਿਹਨਤ ਕੀਤੀ ਆ ਉਹਨਾਂ ਦਾ ਜਿਹੜਾ ਸਾਮਰਾਜ ਭਾਰਤ ਵਿੱਚ ਕਾਇਮ ਰੱਖਣ ਦੇ ਲਈ। ਜਿਹੋ ਜਿਹੇ ਸੀਗੇ ਉਹੋ ਜਿਹੀ ਰੂਪਰੇਖਾ ਦੇ ਦੇਣੀ ਸੀ। ਕਿਉਂ ਇੰਨੀ ਮਿਹਨਤ ਕੀਤੀ, ਕਿਉਂ ਦੇਸ਼ ਭਗਤ ਸਾਬਤ ਕਰਨ ਤੇ ਲੱਗੇ ਹੋਏ ਹੋ? ਡਾਕ ਟਿਕਟ ਵੀ ਬ੍ਰਿਟਿਸ਼ ਪੋਸਟ ਦੇ ਵਿੱਚ ਕਰ ਦੇਣੀ ਸੀਗੀ। ਉਹਨਾਂ ਦੀ ਚਾਪਲੂਸੀ ਕਰਦੇ ਸੀ, ਮਾਫੀਨਾਮੇ ਲਿਖਦੇ ਸੀ। ਸਟੈਂਪ ਵੀ ਉੱਥੋਂ ਦੀ ਹੋ ਜਾਣੀ ਚਾਹੀਦੀ ਸੀਗੀ। ਸਾਰਾ ਕੁਝ ਉੱਥੋਂ ਦਾ ਕਰ ਦਿੰਦੇ। ਕਿਉਂ ਲੋਕਾਂ ਨੂੰ ਨਵਾਂ ਵਿਖਾਵਾ ਦਿਖਾ ਰਹੇ ਹੋ ਵੀ ਇਹ ਨਵੇਂ ਦੇਸ਼ ਭਗਤ ਆ, ਉਦੋਂ ਪ੍ਰਚਾਰ ਕੀਤਾ ਤੇ ਉਦੋਂ ਇਹਨਾਂ ਨੇ ਕੁਰਬਾਨੀਆਂ ਕੀਤੀਆਂ। ਹੁਣ ਤਾਂ ਸੁਣਿਆ ਸਕੂਲਾਂ ਦੇ ਵਿੱਚ ਵੀ ਆਰਐਸਐਸ ਦਾ ਸਿਲੇਬਸ ਪੜ੍ਹਾ ਰਹੇ ਹੋ ਤੁਸੀਂ। ਬੜੀ ਉੱਚੀ ਲੰਮੀ ਸੋਚ ਆ ਤੁਹਾਡੀ। ਕਿਹੋ ਜਿਹੇ ਦੇਸ਼ ਭਗਤਾਂ ਨੂੰ ਤੁਸੀਂ ਬੱਚਿਆਂ ਨੂੰ ਪੜ੍ਹਾਉਣ ਲੱਗੇ ਹੋ, ਜਿਹੜੇ ਜੇਲ੍ਹਾਂ 'ਚ ਬੈਠੇ ਮਾਫੀਆਂ ਮੰਗ ਕੇ ਬਾਹਰ ਆਉਂਦੇ ਰਹੇ ਤੇ ਬਾਅਦ ਵਿੱਚ ਆਜ਼ਾਦੀ ਘੁਲਾਟੀਆਂ ਦਾ ਹੀ ਨੁਕਸਾਨ ਕਰਦੇ ਰਹੇ, ਜਿਨ੍ਹਾਂ ਨੇ ਟੂ ਸਟੇਟ ਥਿਊਰੀ ਲਾਗੂ ਕੀਤੀ। ਤੁਸੀਂ ਇਹ ਬੱਚਿਆਂ ਨੂੰ ਪੜ੍ਹਾਓਗੇ ਕਿ ਗਵਾਲਕਰ ਸਭ ਤੋਂ ਪਹਿਲਾਂ ਹਿੰਦੂ ਸੀਗਾ ਜਿਹਨੇ ਟੂ ਸਟੇਟ ਥਿਊਰੀ ਦਿੱਤੀ, ਕਹਿੰਦਾ ਹਿੰਦੂ ਮੁਸਲਮ ਇਕੱਠੇ ਰਹਿ ਹੀ ਨਹੀਂ ਸਕਦੇ, ਹਜ਼ਾਰਾਂ ਸਾਲਾਂ ਤੋਂ ਇਕੱਠੇ ਰਹਿ ਰਹੇ ਹਿੰਦੂ ਮੁਸਲਮ, ਕਹਿੰਦਾ ਇਕੱਠੇ ਨਹੀਂ ਰਹਿ ਸਕਦੇ। ਤੁਸੀਂ ਸਕੂਲਾਂ 'ਚ ਇਹ ਪੜ੍ਹਾਓਗੇ ਕਿ ਜਿਹੜਾ ਸ਼ਾਮਾ ਪ੍ਰਸਾਦ ਮੁਖਰਜੀ ਹੈ ਉਹ ਬ੍ਰਿਟਿਸ਼ ਅਫਸਰਾਂ ਨੂੰ ਚਿੱਠੀਆਂ ਲਿਖ ਕੇ ਜਿਹੜਾ ਕੁਇਟ ਇੰਡੀਆ ਮੂਵਮੈਂਟ ਸੀ ਉਹਨੂੰ ਕਮਜ਼ੋਰ ਕਿਵੇਂ ਕਰਨਾ, ਉਹਦੇ ਤੇ ਆਪਦੀਆਂ ਸਕੀਮਾਂ ਦੱਸਦਾ ਰਿਹਾ। ਤੁਸੀਂ ਇਹੋ ਜਿਹੇ ਲੋਕਾਂ ਨੂੰ ਪੜ੍ਹਾਓਗੇ ਸਕੂਲਾਂ ਦੇ ਵਿੱਚ, ਕੀ ਬੱਚੇ ਸਿੱਖਣਗੇ? ਅੱਛਾ, ਜੇ ਤੁਸੀਂ ਨਹੀਂ ਪੜ੍ਹਾਓਗੇ ਤਾਂ ਫਿਰ ਤੁਸੀਂ ਇਹ ਕੰਮ ਹੋਰ ਕਰੋਗੇ, ਤੁਸੀਂ ਸਾਰੇ ਇਤਿਹਾਸ ਨੂੰ ਟਵੀਕ ਕਰੋਗੇ, ਤੁਸੀਂ ਸਾਰੇ ਇਤਿਹਾਸ ਨੂੰ ਚੇਂਜ ਕਰੋਗੇ, ਤੁਸੀਂ ਇਹਨਾਂ ਨੂੰ ਆਜ਼ਾਦੀ ਘੁਲਾਟੀਏ ਬਣਾਓਗੇ, ਤੁਸੀਂ ਇਹਨਾਂ ਨੂੰ ਬਲੀਦਾਨ ਦੇਣ ਵਾਲੇ ਬਣਾਓਗੇ। ਬੱਚਿਆਂ ਨੂੰ ਕਿਹੜਾ ਪਤਾ ਹੋਣਾ ਵੀ ਇਹਨਾਂ ਦੇ ਕੀ ਕਾਰਨਾਮੇ ਸੀ, ਉਹ ਤਾਂ ਕੁਛ ਕੁ ਕਿਤਾਬਾਂ 'ਚ ਰਹਿ ਜਾਣੇ ਆ, ਬਾਕੀ ਸਭ ਕੁਝ ਤੁਸੀਂ ਚੇਂਜ ਕਰ ਦੇਣਾ। ਆਹੀ ਕੁਝ ਕਰਨ ਜਾ ਰਹੇ ਹੋ ਤੁਸੀਂ। ਤੇ ਤੁਸੀਂ ਬੱਚਿਆਂ ਨੂੰ ਇਹ ਪੜ੍ਹਾਓਗੇ ਜਿਹੜੇ ਸ਼ਾਮਾ ਪ੍ਰਸਾਦ ਮੁਖਰਜੀ ਹੈ ਤੇ ਮੁਸਲਿਮ ਲੀਗ, ਇਹਨਾਂ ਨੇ ਮਿਲ ਕੇ ਸਟੇਟਾਂ 'ਚ ਸਰਕਾਰਾਂ ਬਣਾਈਆਂ ਤੇ ਪਾਕਿਸਤਾਨ ਦੇ ਲਈ ਪ੍ਰਸਤਾਵ ਭਾਰਤ 'ਚ ਪਾਸ ਹੋ ਰਹੇ ਸੀ, ਇਹਨਾਂ ਦੋਨਾਂ ਨੇ ਮਿਲ ਕੇ ਪਾਸ ਕਰਵਾਏ। ਇਹ ਦੋਨੇ ਉਦੋਂ ਚੁੱਪ ਸਨ ਜਦ ਪਾਕਿਸਤਾਨ ਬਣ ਰਿਹਾ ਸੀਗਾ, ਤੇ ਹੁਣ ਪਾਕਿਸਤਾਨ ਤੇ ਪਾਕਿਸਤਾਨ ਪਾਕਿਸਤਾਨ ਕਰਦੇ ਰਹਿੰਦੇ ਹੋ, ਰੌਲਾ ਪਾਉਂਦੇ ਰਹਿੰਦੇ ਹੋ, ਆਰਐਸਐਸ ਵਾਲੇ ਸਭ ਤੋਂ ਜ਼ਿਆਦਾ ਪਾਉਂਦੇ ਹੋ।
ਹੈ। ਇਹ ਉਦੋਂ ਤਾਂ ਬੋਲਿਆ ਨਹੀਂ ਕੋਈ, ਸਟੇਟਾਂ ਸਰਕਾਰਾਂ ਸੀਗੀਆਂ, ਹੁਣ ਰੌਲਾ ਪਾਉਂਦੇ ਹੋ। ਤੁਸੀਂ ਬੱਚਿਆਂ ਨੂੰ ਇਹੀ ਪੜ੍ਹਾਓਗੇ? ਜੇ ਪੜ੍ਹਾਉਣਾ ਤਾਂ ਖਰੀ ਗੱਲ ਪੜ੍ਹਾਇਓ ਜੇ, ਨਹੀਂ ਤਾਂ ਨਾ ਪੜ੍ਹਾਇਓ ਜੀ। ਬਹੁਤ ਸਾਰੀਆਂ ਕਿਤਾਬਾਂ 'ਚ ਸੱਚ ਲਿਖਿਆ ਪਿਆ ਹੈ, ਉਹੀ ਕਿਤਾਬਾਂ ਬੱਚਿਆਂ ਅੱਗੇ ਰੱਖ ਦਿਓ ਜੀ। ਇਤਿਹਾਸ ਨੂੰ ਤੋੜੋ ਮਰੋੜੋ ਨਾ, ਚੇਂਜ ਨਾ ਕਰੋ। ਇਤਿਹਾਸ ਨੂੰ ਚੇਂਜ ਕਰੋਗੇ ਤਾਂ ਕੌਮਾਂ ਖਤਮ ਹੋ ਜਾਂਦੀਆਂ ਨੇ। ਜਿਹੜਾ ਕੰਮ ਤੁਸੀਂ ਕਰ ਰਹੇ ਹੋ, ਇਹ ਕੰਮ ਬਹੁਤ ਨਿਹਾਇਤੀ ਗਲਤ ਹੈ, ਇਹ ਦੇਸ਼ ਦੇ ਵਿਰੋਧ 'ਚ ਹੈ, ਤਿਰੰਗੇ ਦੇ ਵਿਰੋਧ 'ਚ ਹੈ। ਤੁਸੀਂ ਬੱਚਿਆਂ ਨੂੰ ਇਹ ਪੜ੍ਹਾਓਗੇ ਕਿ ਇਹ ਉਹ ਆਰਐਸਐਸ ਹੈ ਜਿਨ੍ਹਾਂ ਨੇ ਸਦਾ ਤਿਰੰਗੇ ਦਾ ਵਿਰੋਧ ਕੀਤਾ, ਜਿਨ੍ਹਾਂ ਨੇ ਬਵੰਜਾ ਸਾਲ ਤੱਕ ਆਰਐਸਐਸ ਦੇ ਦਫ਼ਤਰ ਅੱਗੇ ਤਿਰੰਗਾ ਨਹੀਂ ਝੁੱਲਣ ਦਿੱਤਾ ਦਫ਼ਤਰ ਦੇ ਉੱਤੇ। ਇਹ ਉਹ ਆਰਐਸਐਸ ਹੈ, ਇਹ ਉਹ ਆਰਐਸਐਸ ਹੈ ਜਿਨ੍ਹਾਂ ਨੇ ਚੌਦਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਕਿਹਾ ਸੀ ਕਿ ਤਿਰੰਗੇ ਦੇ ਤਿੰਨੇ ਰੰਗ ਆ ਜਿਹੜੇ, ਇਹ ਬਹੁਤ ਗਲਤ ਹੈ ਤੇ ਬਹੁਤ ਗਲਤ ਚੂਜ਼ ਕੀਤੇ ਗਏ ਆ ਤੇ ਦੇਸ਼ ਲਈ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੰਗ ਬਹੁਤ ਨੁਕਸਾਨ ਕਰਨਗੇ, ਦੇਸ਼ ਦੀ ਕਿਸਮਤ ਲਈ ਬਹੁਤ ਮਾੜੇ ਦਿਨ ਆਉਣ ਵਾਲੇ ਆ, ਇਹ ਰੰਗ ਚੇਂਜ ਕਰੋ। ਇਹਨਾਂ ਨੇ ਇਸੇ ਕਰਕੇ ਬਵੰਜਾ ਸਾਲ ਝੰਡਾ ਨਹੀਂ ਚੜਾਇਆ। ਹੁਣ ਉਸੇ ਆਰਐਸਐਸ ਨੂੰ ਤੁਸੀਂ ਸਕੂਲਾਂ 'ਚ ਪੜ੍ਹਾਓਗੇ? ਜਿਹੜੇ ਝੰਡੇ ਨੂੰ ਨਹੀਂ ਮੰਨਦੇ, ਕਨਸਟੀਟਿਊਸ਼ਨ ਨੂੰ ਨਹੀਂ ਮੰਨਦੇ, ਉਹਨਾਂ ਨੂੰ ਤੁਸੀਂ ਪੜ੍ਹਾਓਗੇ ਸਕੂਲਾਂ ਦੇ ਵਿੱਚ? ਆਰਐਸਐਸ ਪੱਲੇ ਹੋਰ ਕੁਝ ਨਹੀਂ, ਧੋਖਾ ਹੈ, ਗੱਦਾਰੀ ਹੈ ਤੇ ਮੱਕਾਰੀ ਹੈ, ਜਿਹੜੀ ਆਜ਼ਾਦੀ ਦੇ ਸਮੇਂ ਵੀ ਇਹ ਕਰਦੇ ਰਹੇ ਤੇ ਉਸ ਤੋਂ ਬਾਅਦ ਵੀ ਕਰਦੇ ਰਹੇ ਆ। ਨੱਥੂ ਰਾਮ ਗੋਡਸੇ ਨੇ ਮਹਾਤਮਾ ਗਾਂਧੀ ਨੂੰ ਮੌਤ ਦੇ ਘਾਟ ਉਤਾਰਿਆ, ਸਾਡੇ ਰਾਸ਼ਟਰਪਿਤਾ ਨੂੰ ਮੌਤ ਦੇ ਘਾਟ ਉਤਾਰਿਆ। ਇਹ ਉਹ ਲੋਕ ਨੇ, ਅਸੀਂ ਇਹਨਾਂ ਨੂੰ ਸਕੂਲਾਂ 'ਚ ਪੜ੍ਹਾਵਾਂਗੇ? ਅਸੀਂ ਨੱਥੂ ਰਾਮ ਗੋਡਸੇ ਨੂੰ ਹੁਣ ਦੇਸ਼ ਭਗਤ ਬਣਾ ਕੇ ਕਿਤਾਬਾਂ 'ਚ ਰੱਖਾਂਗੇ? ਇਹ ਦੇਸ਼ ਨੂੰ ਬਿਮਾਰ ਕਰ ਸਕਦੇ ਨੇ ਆਰਐਸਐਸ ਵਾਲੇ, ਧਰਮ ਦੇ ਆਧਾਰ ਤੇ ਵੰਡ ਸਕਦੇ ਨੇ, ਜਾਤਾਂ ਦੇ ਆਧਾਰ ਤੇ ਵੰਡ ਸਕਦੇ ਨੇ। ਹਜ਼ਾਰਾਂ ਆਜ਼ਾਦੀ ਘੁਲਾਟੀਆਂ ਨੇ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਬਣਾਇਆ। ਅਨੇਕਾਂ ਗੁਰੂਆਂ ਪੀਰਾਂ ਨੇ ਆਪਣੀ ਸਿੱਖਿਆ ਦੇ ਨਾਲ ਇਹਨੂੰ ਵਿਸ਼ਵ ਗੁਰੂ ਦਾ ਦਰਜਾ ਦਵਾਇਆ ਤੇ ਇਹ ਸੰਗਠਨ ਹੁਣ ਕਿਤਾਬਾਂ ਵਿੱਚ ਪੜ੍ਹਾਇਆ ਜਾਊਗਾ। ਇਹ ਸੰਗਠਨ ਹੁਣ ਕਿਤਾਬਾਂ ਵਿੱਚ ਵੜ ਕੇ ਦੇਸ਼ ਦੇ ਬੱਚਿਆਂ ਨੂੰ ਸੇਧ ਦੇਵੇਗਾ, ਜਿਨ੍ਹਾਂ ਨੇ ਹਮੇਸ਼ਾ ਦੇਸ਼ ਭਗਤਾਂ ਦੀ ਤੋਹੀਨ ਕੀਤੀ, ਦੇਸ਼ ਲਈ ਕੁਰਬਾਨੀਆਂ ਦੇਣ ਵਾਲਿਆਂ ਦਾ ਮਜ਼ਾਕ ਉਡਾਇਆ। ਇਹ ਉਹ ਆਰਐਸਐਸ ਹੈ ਜਿਹੜੇ ਕਹਿੰਦੇ ਆ ਅਸੀਂ ਹਿੰਦੂਆਂ ਦੀ ਨੁਮਾਇੰਦਗੀ ਕਰਦੇ ਆ, ਪਰ ਕਦੇ ਇਹਨਾਂ ਤੋਂ ਪੁੱਛ ਕੇ ਦੇਖਿਓ, ਇਹਨਾਂ ਦਾ ਜਿਹੜਾ ਪ੍ਰਧਾਨ ਲੱਗਦਾ ਹੈ, ਕੀ ਉਹ ਬਾਹਮਣ ਤੋਂ ਬਿਨਾਂ ਕੋਈ ਲੱਗਦਾ ਹੈ? ਨਹੀਂ ਲੱਗਦਾ। ਹਿੰਦੂ ਧਰਮ ਨੂੰ ਮੰਨਣ ਵਾਲੇ ਓਬੀਸੀ ਵੀ ਹੈਗੇ ਆ, ਨੀਵੀਆਂ ਜਾਤਾਂ ਦੇ ਵੀ ਹੈਗੇ ਆ, ਹੋਰ ਉੱਚੀਆਂ ਜਾਤਾਂ ਵੀ ਹੈਗੀਆਂ, ਪਰ ਆਰਐਸਐਸ ਦਾ ਮੁਖੀ ਹਮੇਸ਼ਾ ਬ੍ਰਾਹਮਣ ਲੱਗੂਗਾ। ਇਹ ਹਿੰਦੂਤਵ ਹੈ, ਇਹ ਤੁਸੀਂ ਸਕੂਲਾਂ 'ਚ ਪੜ੍ਹਾਓਗੇ? ਸਾਡਾ ਸੰਵਿਧਾਨ ਇਹ ਕਹਿੰਦਾ ਕਿ ਸਿਰਫ ਇੱਕ ਜਾਤ ਦੇ ਬੰਦੇ ਨੂੰ ਹੀ ਮੁਖੀ ਬਣਾਇਆ ਜਾਂਦਾ। ਸਾਡਾ ਪ੍ਰਧਾਨ ਮੰਤਰੀ ਕਿਸੇ ਵੀ ਜਾਤ ਦਾ ਹੋ ਸਕਦਾ ਹੈ, ਸਾਡੇ ਮੁੱਖ ਮੰਤਰੀ ਕਿਸੇ ਵੀ ਜਾਤ ਦੇ ਹੋ ਸਕਦੇ ਹੈ, ਸਾਡੇ ਸੁਪਰੀਮ ਕੋਰਟ ਦਾ ਜੱਜ ਤੇ ਸੁਪਰੀਮ ਕੋਰਟ ਦਾ ਚੀਫ ਜੱਜ ਕਿਸੇ ਵੀ ਜਾਤ ਦਾ ਹੋ ਸਕਦਾ ਹੈ, ਪਰ ਆਰਐਸਐਸ ਦਾ ਮੁਖੀ ਸਿਰਫ ਬ੍ਰਾਹਮਣ ਹੋਏਗਾ। ਈਵਨ ਕਿ ਐਸਜੀਪੀਸੀ ਦਾ ਮੁਖੀ ਕਿਸੇ ਜਾਤ ਦਾ ਹੋ ਸਕਦਾ ਹੈ, ਸਿੱਖ ਕੌਮ ਦਾ ਜਥੇਦਾਰ ਕਿਸੇ ਜਾਤ ਦਾ ਹੋ ਸਕਦਾ ਹੈ, ਪਰ ਆਰਐਸਐਸ ਦਾ ਮੁਖੀ ਕੇਵਲ ਬ੍ਰਾਹਮਣ ਹੋਵੇਗਾ। ਅਸੀਂ ਇਹ ਬੱਚਿਆਂ ਨੂੰ ਪੜ੍ਹਾਵਾਂਗੇ। ਇਹ ਸਾਡੀ ਰਾਈਟ ਟੂ ਇਕੁਐਲਿਟੀ ਜਿਹੜਾ ਕਨਸਟੀਟਿਊਸ਼ਨ ਸਾਨੂੰ ਦਿੰਦਾ ਹੈ, ਅਸੀਂ ਉਹਦੇ ਬਰੋਬਰ ਰੱਖ ਕੇ ਇਹਨਾਂ ਨੂੰ ਤਕਾਜ਼ੇ ਤੇ ਤੋਲਾਂਗੇ। ਫੇਲ ਹੋਣਗੇ ਇਹ, ਫੇਲ ਹੋਣਗੇ ਹਰ ਤਕਾਜ਼ੇ ਤੇ, ਇਹ ਪਾਸ ਨਹੀਂ ਹੋ ਸਕਦੇ। ਮੋਦੀ ਜੀ, ਅਗਰ ਦੇਸ਼ ਦਾ ਭਲਾ ਚਾਹੁੰਦੇ ਹੋ ਨਾ, ਤੁਸੀਂ ਮੰਨਦੇ ਹੋ ਮੰਨੀ ਜਾਓ, ਪਰ ਸੰਵਿਧਾਨ ਦੇ ਬਰੋਬਰ ਰੱਖ ਕੇ ਨਾ ਤੋਲੋ ਆਰਐਸਐਸ ਨੂੰ। ਆਰਐਸਐਸ ਕੁਝ ਵੀ ਨਹੀਂ ਹੈ। ਦੇਸ਼ ਦਾ ਪਹਿਲਾਂ ਵੀ ਨੁਕਸਾਨ ਕੀਤਾ, ਹੁਣ ਵੀ ਕਰ ਰਹੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਨਗੇ। ਜਿਹੜੀ ਆਜ਼ਾਦੀ ਸਾਨੂੰ ਸੰਤਾਲੀ ਚ ਮਿਲੀ ਹੈ, ਸ਼ਾਇਦ ਸਾਨੂੰ ਸੈਂਤੀ ਚ ਮਿਲ ਜਾਂਦੀ, ਸ਼ਾਇਦ ਸਾਨੂੰ ਬੱਤੀ ਚ ਮਿਲ ਜਾਂਦੀ। ਉਹ ਆਰਐਸਐਸ ਵਰਗੇ ਜਿਹੜੇ ਇਹਨਾਂ ਦੇ ਚਮਚੇ ਸੀ ਨਾ, ਅੰਗਰੇਜ਼ਾਂ ਦੇ ਪਿੱਠੂ ਸੀਗੇ, ਉਹਨਾਂ ਕਰਕੇ ਨਹੀਂ ਮਿਲੀ। ਧੰਨਵਾਦ।